ਯਾਰ, ਇਹ ਲੱਛਣਾਂ ਤੇ ਆ ਤਾਂ ਜਦ ਨੁਕਸਾਨ ਹੋਣਾ, ਜਦ ਹੀ ਹੋਣਾ ਆਹ। ਲੈ, ਆਪਣੇ ਆਪ ਤਾਂ ਦਿਖਦਾ ਨਹੀਂ ਹੈਗਾ ਵੀ ਹਾਂ, ਉਹ ਨੁਕਸਾਨ ਹੋਊਗਾ। ਉਰੇ ਕੋਈ ਅੰਦਰ ਵੜ ਗਈ ਸਾਲਾ, ਕਿਸੇ ਨੇ ਨਹੀਂ ਆਉਣਾ ਉਰੇ।
ਕਰ, ਫੋਨ ਤਾਂ ਕਰੋ।
ਫੋਨ ਤੁਸੀਂ ਕਰਨਾ ਸੀ, ਥੋੜੀ ਕਰਨਾ ਫੋਨ। ਹਾਂ।
ਕਰਤਿਆ।
ਹੁਣ ਤੁਹਾਨੂੰ ਸਾਰਾ ਦੇਖਣ ਲੱਗ ਗਿਆ।
ਜਲਦੀ ਕਰੀ ਦਾ ਫੋਨ।
ਉਹ ਤੁਹਾਡੀ ਉਹ ਆ ਵੀ ਤੁਸੀਂ ਉਹ ਕਰਿਆ।
ਓ ਯਾਰ, ਅਸੀਂ ਆ ਅੱਗ ਲਾਈ ਇਹਨੂੰ।
ਅੱਗ ਲਾਈ ਵੀ ਤੁਹਾਨੂੰ ਦਿਖਦਾ ਵੀ ਤਾਂ ਹੈਗਾ ਉਰੇ।
ਹੈਂ? ਸਮਾਨ ਵੀ ਨਾ ਰੱਖੀਏ।
ਜਾਂ ਤੁਹਾਨੂੰ ਪਤਾ ਉਰੇ।
ਖਰੜ ਦੇ ਨਾਲ ਲੱਗਦੇ ਪਿੰਡ ਚੋਲਟਾ ਕਲਾਂ ਦੇ ਵਿੱਚ ਪਰਾਲੀ ਨੂੰ ਲੱਗੀ ਅੱਗ। ਇਹ ਪਰਾਲੀ ਟਰਾਂਸਫਾਰਮਰ, ਬਿਜਲੀ ਦੇ ਟਰਾਂਸਫਾਰਮਰ ਦੇ ਕੋਲ ਸੁੱਟੀ ਗਈ ਸੀ, ਜਿਸ ਨਾਲ ਬਿਜਲੀ ਦੇ ਵਿੱਚ ਟਰਾਂਸਫਾਰਮਰ ਦੇ ਚਿੰਗਾੜੀਆਂ ਨਾਲ ਪਰਾਲੀ ਨੂੰ ਲੱਗੀ ਅੱਗ। ਲੋਕਾਂ ਦਾ ਕਹਿਣਾ ਹੈ ਕਿ ਇਸ ਭਿਆਨਕ ਹਾਦਸੇ ਨਾਲ ਕੋਈ ਜਾਨੀ ਨੁਕਸਾਨ ਹੋਣੋਂ ਬਚ ਗਿਆ ਹੈ।
ਮੋਟਰਾਂ ਦੀ ਚੱਲ ਰਹੀ ਹੈ, ਕਹਿੰਦੀ ਬਿਜਲੀ ਧੂੰਆਂ ਲੱਗਾ।
ਕਿੱਥੇ ਆਣੀ, ਕਿੱਥੇ ਗੱਡੀ? ਸਾਈਡ ਤੇ ਹੋ।
ਸਾਈਡ ਤੇ ਹੋਣੀ ਹੈ। ਇਹਨੇ ਫੋਨ ਨਹੀਂ ਕਰਿਆ ਭੈਣ ਤੂੰ ਹੁਣ ਆ ਕੇ ਫੋਨ ਕਰ। ਉਹ ਇਹਨਾਂ ਨੇ ਜੱਦਿਆਂ ਨੇ ਫੋਨ ਨਹੀਂ ਕਰਿਆ। ਮੈਂ
ਉਹੀ ਤਾਂ ਹੈ ਯਾਰ।
ਮੌਕੇ ਉੱਤੇ ਫਾਇਰ ਬ੍ਰਿਗੇਡ ਨੇ ਪਹੁੰਚ ਕੇ ਅੱਗ ਉੱਤੇ ਕਾਬੂ ਪਾਇਆ।
ਕਟਾਤੀ, ਕਟਾਤੀ ਵੀਰ। ਪਾਟੇ ਦੇ ਆ ਚਾਚੇ, ਕਰੇ ਦੀ ਥੜੀ ਸਾਈਡ ਨੂੰ। ਆ ਦੇਖੋ ਜੀ, ਪਿੰਡ ਚੋਲਟਾ ਕਲਾਂ, ਇੱਕ ਥੋੜੀ ਜਿਹੀ ਲਾਪਰਵਾਹੀ ਕਰਕੇ ਆ ਦੇਖੋ ਕਿੱਡਾ ਬੜਾ ਨੁਕਸਾਨ ਹੋ ਗਿਆ।